ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਹਨੇਰ ਕੋਠੜੀ ਦਾ ਸੰਤਾਪ। ਰੋਪੜ ਜ਼ਿਲ੍ਹੇ ਦੇ ਉਮਰਾ ਨੰਗਲ ਪਿੰਡ ਵਿੱਚ ਕੋਈ 30 ਕੁ ਸਾਲਾਂ ਦਾ ਨੌਜਵਾਨ ਪਾਲੂ ਪਿਛਲੇ 3 ਸਾਲਾਂ ਤੋਂ ਇੱਕ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ। ਸਤਪਾਲ ਸਿੰਘ ਉਰਫ ਪਾਲੂ ਦਾ ਬਾਪ ਛੋਟੀ ਉਮਰੇ ਹੀ ਸਵਰਗਵਾਸ ਹੋ ਗਿਆ ਸੀ। ਹੁਣ ਤੋਂ ਕੁਝ ਵਰ੍ਹੇ ਪਹਿਲਾਂ ਮਾਂ ਵੀ ਇਸ ਦੁਨੀਆ ਤੋਂ ਚਲੀ ਗਈ। ਉਸ ਦੇ ਜਾਣ ਉਪਰੰਤ ਪਾਲੂ ਦੇ ਮਨ ਤੇ ਬਹੁਤ ਬੁਰਾ ਅਸਰ ਹੋਇਆ। ਕੁਝ ਆਸ-ਪਾਸ ਦੇ ਲੋਕਾਂ ਦੇ ਬੋਲਾਂ ਦਾ ਅਸਰ ਕਿ ਉਸ ਨੂੰ ਇੰਜ ਜਾਪਣ ਲੱਗ ਪਿਆ ਕਿ ਉਸ ਦਾ ਭਰਾ ਤੇ ਭਰਜਾਈ ਉਸ ਦਾ ਵਿਆਹ ਇਸ ਲਈ ਨਹੀਂ ਕਰ ਰਹੇ ਕਿ ਉਹ ਉਸ ਦੇ ਹਿੱਸੇ ਦੀ ਜ਼ਮੀਨ ਤੇ ਕਾਬਜ਼ ਹੋਣਾ ਚਾਹੁੰਦੇ ਸਨ। ਪਤਾ ਨਹੀਂ ਇਹ ਗੱਲ ਕਿੰਨੀ ਕੁ ਸੱਚ ਸੀ। ਇਹਨਾਂ ਗੱਲਾਂ ਦਾ ਉਹਦੇ ਮਨ ਉੱਪਰ ਬੁਰਾ ਪ੍ਰਭਾਵ ਪਿਆ ਤੇ ਸਿੱਧਰੇ ਸੁਭਾਅ ਦਾ ਮਾਲਕ ਪਾਲੂ ਅਕਸਰ ਭਰਾ ਭਰਜਾਈ ਨਾਲ ਕਲੇਸ਼ ਕਰਦਾ। ਕਈ ਵਾਰ ਗੱਲ ਮਾਰ ਕੁਟਾਈ ਤੱਕ ਵੀ ਪਹੁੰਚ ਜਾਂਦੀ। ਇਸ ਤਰ੍ਹਾਂ ਹੌਲੀ ਹੌਲੀ ਉਸ ਦਾ ਮਾਨਸਿਕ ਸੰਤੁਲਨ ਵਿਗੜਦਾ ਗਿਆ। ਉਹ ਗਾਲੀ ਗਲੋਚ ਵੀ ਕਰਦਾ ਤੇ ਮਾਨਸਿਕ ਹਾਲਤ ਠੀਕ ਨਾ ਹੋਣ ਕਾਰਨ ਕਦੀ-ਕਦੀ ਕੱਪੜੇ ਵੀ ਉਤਾਰ ਦਿੰਦਾ। ਗੁੱਸੇ ਵਿੱਚ ਆ ਕੇ ਭਰਾ ਭਰਜਾਈ ਨੇ ਉਸ ਨੂੰ ਡੰਗਰਾਂ ਵਾਲੇ ਕਮਰੇ ਅੰਦਰ ਇੱਕ ਸੰਗਲ ਨਾਲ ਬੰਨ੍ਹ ਦਿੱਤਾ। ਉਹ ਪਿਛਲੇ 3 ਸਾਲਾਂ ਤੋਂ ਇਸੇ ਹਾਲਤ ਵਿੱਚ ਜਾਨਵਰਾਂ ਵਾਲੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਸੀ। ਸਾਡੇ ਸਮਾਜ ਦੀ ਇਹ ਵੀ ਇੱਕ ਤਰਾਸਦੀ ਹੈ ਕਿ ਅਜਿਹੇ ਵਤੀਰੇ ਨੂੰ ਕਿਸੇ ਮਾਨਸਿਕ ਬਿਮਾਰੀ ਦਾ ਲੱਛਣ ਸਮਝ ਕੇ ਇਲਾਜ ਕਰਾਉਣ ਦੀ ਬਜਾਏ ਮਰੀਜ਼ ਵੱਲੋਂ ਕੀਤੇ ਜਾ ਰਹੇ ਦੁਰਵਿਹਾਰ ਦਾ ਜਵਾਬ ਬਰਾਬਰ ਦੇ ਦੁਰਵਿਹਾਰ ਨਾਲ ਦੇਣ ਨਾਲ ਜਿੱਥੇ ਉਸ ਦੀ ਬਿਮਾਰੀ ਹੋਰ ਗੁੰਝਲਦਾਰ ਹੋ ਜਾਂਦੀ ਹੈ, ਉੱਥੇ ਰਿਸ਼ਤਿਆਂ ਵਿੱਚ ਵੀ ਨਾ ਖੁੱਲ੍ਹਣ ਵਾਲੀਆਂ ਪੀਡੀਆਂ ਗੰਢਾਂ ਪੈ ਜਾਂਦੀਆਂ ਹਨ। ਇਸ ਨੂੰ ਉਸ ਦੇ ਭਰਾ ਭਰਜਾਈ ਦੀ ਨਾ ਸਮਝੀ ਆਖੀਏ, ਨਿਰਦਈਪੁਣਾ ਆਖੀਏ ਜਾਂ ਸੱਚਮੁੱਚ ਜ਼ਮੀਨ ਜਾਇਦਾਦ ਦਾ ਲਾਲਚ ਕਿ ਉਹਨਾਂ ਨੇ ਉਸ ਨੂੰ ਇੰਨੀ ਬੇਦਰਦੀ ਨਾਲ ਗੁਲਾਮ ਬਣਾ ਲਿਆ। ਦੱਸਦੇ ਹਨ ਕਿ ਉਹ ਪਾਲੂ ਦੇ ਹਿੱਸੇ ਦੀ ਜ਼ਮੀਨ ਵਿੱਚ ਬਜਰੀ ਵਾਲਾ ਕ੍ਰੈਸ਼ਰ ਲਗਾ ਕੇ ਲੱਖਾਂ ਰੁਪਏ ਦਾ ਕ੍ਰੈਸ਼ਰ ਕੱਢਦੇ, ਬੱਲਬ ਦੇ ਚਾਨਣੇ ਨੋਟ ਗਿਣਦੇ ਤੇ ਪਾਲੂ ਇੱਕ ਹਨੇਰੇ ਕਮਰੇ ਵਿੱਚ ਆਪਣੇ ਆਉਂਦੇ ਜਾਂਦੇ ਸਾਹਾਂ ਨੂੰ ਗਿਣਦਾ ਰਿਹਾ। ਮੌਕੇ ਤੇ ਪਹੁੰਚੀ ਸੰਸਥਾ ਦੀ ਟੀਮ ਨੇ ਵੇਖਿਆ ਕਿ ਘਰ ਦੀ ਇੱਕ ਨੁੱਕਰ ਤੇ ਟੀਨ ਦੀ ਛੱਤ ਵਾਲੇ ਸ਼ੈੱਡ ਦੀ ਇੱਕ ਹਨੇਰ ਕੋਠੜੀ ਵਿੱਚ ਪਾਲੂ ਡਰਿਆ ਸਹਿਮਿਆ ਬੈਠਾ ਸੀ। ਉਸ ਦੇ ਸੱਜੇ ਹੱਥ ਨੂੰ ਬੱਝਾ ਸੰਗਲ ਉਸ ਕੋਠੜੀ ਦੀ ਇੱਕ ਕੰਧ ਵਿੱਚ ਮੋਰੀ ਕਰਕੇ ਉਸ ਵਿੱਚੋਂ ਦੀ ਬਾਹਰ ਕੱਢ ਕੇ ਇੱਕ ਕਿੱਲੇ ਨਾਲ ਬੰਨ੍ਹਿਆ ਹੋਇਆ ਸੀ। ਇਹ ਸੰਤਾਪ ਉਹ ਪਿਛਲੇ 3 ਸਾਲਾਂ ਤੋਂ ਹੰਢਾ ਰਿਹਾ ਸੀ। ਉਸ ਦਾ ਇਸ ਘਰ ਵਿੱਚ ਬਸ ਇੰਨਾ ਕੁ ਹਿੱਸਾ ਮੰਨਿਆ ਗਿਆ ਸੀ ਤੇ ਨਾਲ ਦੇ ਕਿੱਲਿਆਂ ਤੇ ਡੰਗਰ ਬੰਨ੍ਹੇ ਹੋਏ ਸਨ। ਉਸ ਦਾ ਸਰੀਰ ਇੱਕ ਪੁਰਾਣਾ ਕੰਬਲ ਪਾੜ ਕੇ ਅੱਜ ਦੇ ਦਿਨ ਲਈ ਇਸ ਕਰਕੇ ਢਕਿਆ ਗਿਆ ਸੀ ਕਿ ਪਰਿਵਾਰ ਨੂੰ ਪਤਾ ਚੱਲ ਗਿਆ ਸੀ ਕਿ ਅੱਜ ਸੰਸਥਾ ਦੀ ਟੀਮ ਨੇ ਆਉਣਾ ਹੈ। ਉਸ ਦੀ ਸੁੱਜੀ ਹੋਈ ਬਾਂਹ ਨਾਲੋਂ ਸੰਗਲ ਇੱਕ ਕਟਰ ਨਾਲ ਕੱਟ ਕੇ ਉਤਾਰਿਆ ਗਿਆ। ਉਸ ਨੂੰ ਆਜ਼ਾਦ ਹੋ ਕੇ ਸੰਸਾਰ ਵਿੱਚ ਸਾਹ ਲੈਣ ਜੋਗਾ ਕੀਤਾ ਗਿਆ।
ਭਲੇ ਨੂੰ ਉਸਨੇ ਗੁਰਪ੍ਰੀਤ ਬਾਈ ਦੇ ਨਾਲ ਚੱਲਣ ਤੋਂ ਇਨਕਾਰ ਨਾ ਕੀਤਾ। ਪਹਿਲਾਂ ਤਾਂ ਪਾਲੂ ਸੁਪਨਿਆਂ ਦੇ ਘਰ ਵਿੱਚ ਰਹਿੰਦਿਆਂ ਇਲਾਜ ਨਾਲ ਜਲਦੀ ਹੀ ਠੀਕ ਹੋ ਗਿਆ ਸੀ, ਪਰ ਵਿੱਚੋਂ ਹੀ ਇੱਕ ਵਾਰ ਉਹ ਚੋਰੀ ਭੱਜ ਗਿਆ ਤੇ 3-4 ਦਿਨਾਂ ਦੀ ਜੱਦੋ-ਜਹਿਦ ਮਗਰੋਂ ਹਸਨਪੁਰ ਦੇ ਨੇੜੇ ਹੀ ਇੱਕ ਕੰਧ ਦੇ ਕੋਲ ਮਿੱਟੀ ਵਿੱਚ ਲੱਥਪੱਥ ਪਿਆ ਮਿਲਿਆ। ਕਰੋਨਾ ਕਾਲ ਵਿੱਚ ਉਸ ਨੂੰ ਵੀ ਕਰੋਨਾ ਹੋ ਗਿਆ ਸੀ। ਗੁਰਪ੍ਰੀਤ ਬਾਈ ਨੇ ਇਹਨਾਂ ਗੱਲਾਂ ਦੀ ਸੂਚਨਾ ਦੇਣ ਲਈ ਕਈ ਵਾਰ ਵੀਡੀਓ ਪਾਈ ਤੇ ਉਸ ਦੇ ਪਰਿਵਾਰ ਵਾਲਿਆਂ ਨੂੰ ਵੀ ਫੋਨ ਕਰਕੇ ਉਸ ਨੂੰ ਮਿਲ ਕੇ ਜਾਣ ਦੀ ਬੇਨਤੀ ਕੀਤੀ, ਪਰ ਪਤਾ ਨਹੀਂ ਉਸ ਦੇ ਰਿਸ਼ਤੇਦਾਰਾਂ ਦੇ ਅੰਦਰ ਆਪਣੇ ਕੀਤੇ ਤੇ ਸ਼ਰਮਿੰਦਗੀ ਹੀ ਇੰਨੀ ਜ਼ਿਆਦਾ ਸੀ ਜਾਂ ਫਿਰ ਉਹ ਨਿਰਮੋਹੇ ਹੀ ਇੰਨੇ ਹੋ ਗਏ ਕਿ ਕਈ ਸਾਲ ਬੀਤ ਜਾਣ ਤੇ ਵੀ ਠੀਕ ਹੋ ਚੁੱਕੇ ਤੇ ਸੰਸਥਾ ਵਿੱਚ ਰੋਜ਼ ਭੱਜ-ਭੱਜ ਕੇ ਸੇਵਾ ਕਰਦੇ ਸਤਪਾਲ ਸਿੰਘ ਪਾਲੂ ਨੂੰ ਕੋਈ ਵੀ ਮਿਲਣ ਨਹੀਂ ਸੀ ਆਇਆ। ਪਰ ਉਸ ਦੇ ਮਨ ਵਿੱਚ ਫਿਰ ਵੀ ਉਸ ਮਿੱਟੀ ਦੀ ਤਾਂਘ ਜ਼ਰੂਰ ਰਹਿੰਦੀ ਸੀ ਜਿੱਥੇ ਉਹ ਜੰਮਿਆ ਜਾਇਆ ਸੀ। ਉਹ ਅਕਸਰ ਬਾਈ ਨੂੰ ਕਹਿੰਦਾ ਕਿ ਉਹ ਇੱਕ ਵਾਰ ਆਪਣੇ ਪਿੰਡ ਜਾਣਾ ਚਾਹੁੰਦਾ ਹੈ। ਆਖਰ 6 ਸਾਲਾਂ ਦੀ ਉਡੀਕ ਮਗਰੋਂ 25 ਜੁਲਾਈ 2023 ਨੂੰ ਗੁਰਪ੍ਰੀਤ ਬਾਈ ਖੁਦ ਸਤਪਾਲ ਸਿੰਘ ਪਾਲੂ ਨੂੰ ਨਾਲ ਲੈ ਕੇ ਗਏ ਤੇ ਉਹਦੇ ਘਰ ਦਾ ਕੁੰਡਾ ਖੜਕਾਇਆ। ਪੂਰੀ ਤਰ੍ਹਾਂ ਠੀਕ ਹੋ ਚੁੱਕੇ ਪਾਲੂ ਨੂੰ ਉਸਦੇ ਘਰ ਦੇ ਆਸ-ਪਾਸ ਦੇ ਲੋਕ, ਜਿਨ੍ਹਾਂ ਵਿੱਚੋਂ ਕੋਈ ਉਸਦੀ ਭਰਜਾਈ ਲੱਗਦੀ ਸੀ, ਕੋਈ ਭਤੀਜੀ ਤੇ ਕੋਈ ਚਾਚੀ ਤਾਈ, ਬੜੇ ਸਨੇਹ ਨਾਲ ਮਿਲੇ। ਪਰ ਉਸ ਦਾ ਭਰਾ, ਜਿਸ ਨੂੰ ਕਿ ਉਸ ਨੂੰ ਤੰਦਰੁਸਤ ਵੇਖ ਕੇ ਗਲਵੱਕੜੀ ਪਾ ਕੇ ਮਿਲਣਾ ਚਾਹੀਦਾ ਸੀ, ਉਸ ਦਾ ਵਿਹਾਰ ਅੱਜ ਵੀ ਪਹਿਲਾਂ ਵਾਂਗ ਹੀ ਓਪਰਾ ਸੀ। ਗੁਰਪ੍ਰੀਤ ਬਾਈ ਅੱਜ ਵੀ ਇਸੇ ਆਸ ਨਾਲ ਆਏ ਸਨ ਕਿ ਸ਼ਾਇਦ ਦੋਵਾਂ ਭਰਾਵਾਂ ਦਾ ਮੇਲ ਜੋਲ ਹੋ ਜਾਵੇ ਤੇ ਸਤਪਾਲ ਦਾ ਵੀ ਉਹਦੇ ਕੋਲ ਹੀ ਘਰ ਵਸਦਾ ਹੋ ਜਾਏ। ਪਰ ਉਸ ਦਿਨ ਵਾਂਗ ਅੱਜ ਵੀ ਪਾਲੂ ਦੇ ਮਾਂ ਦੇ ਜਾਏ ਭਰਾ ਨੇ ਫਿਰ ਕਿਸੇ ਦਿਨ ਮਿਲ ਕੇ ਆਉਣ ਦਾ ਲਾਰਾ ਲਾ ਕੇ ਪੱਲਾ ਝਾੜ ਲਿਆ। ਚਿੱਟੇ ਹੋ ਗਏ ਲਹੂ ਦੀ ਇੱਕ ਜਿਉਂਦੀ ਜਾਗਦੀ ਮਿਸਾਲ।